बैड टच है, नहीं करना चाहिए। हाँ नहीं, अरे हम तुमको प्यार ना कर रहे हैं।
बैड टच है।
हाँ बैड टच है, फिर क्या हुआ?
बैड टच है। नहीं मम्मी, बैड टच है।
तो वेरी गुड, बहुत अच्छा। ये अभी बोलिए ना, ताली दो।
ਤੁਹਾਨੂੰ ਕੀ ਲੱਗਦਾ ਇਹ ਕੀ ਹੋ ਰਿਹਾ ਹੈ? ਬੇਸ਼ੱਕ ਤੁਸੀਂ ਇਹਨੂੰ ਇੱਕ ਐਜੂਕੇਸ਼ਨ ਦਾ ਨਾਮ ਦੇ ਸਕਦੇ ਹੋ, ਪਰ ਅਸਲ ਦੇ ਵਿੱਚ ਇਹ ਮਾਪਿਆਂ ਦੇ ਦਿਲਾਂ ਦੇ ਵਿੱਚ ਆਪਣੇ ਬੱਚਿਆਂ ਦੇ ਲਈ ਵਸਿਆ ਹੋਇਆ ਡਰ ਹੈ। ਤੇ ਇਸ ਡਰ ਦੀ ਵਜ੍ਹਾ ਕੀ ਹੈ? ਤੀਹ ਜੁਲਾਈ ਇੱਕ ਤੇਤੀ ਸਾਲ ਦੇ ਡਾਕਟਰ ਦਾ ਉੱਤਰਾਖੰਡ ਦੇ ਵਿੱਚ ਰੇਪ ਹੋ ਜਾਂਦਾ ਹੈ। ਤੇਰਾਂ ਅਗਸਤ ਇੱਕ ਸੋਲਾਂ ਸਾਲ ਦੀ ਮਾਈਨਰ ਕੁੜੀ ਦਾ ਦੇਹਰਾਦੂਨ ਦੇ ਬੱਸ ਸਟੈਂਡ ਤੇ ਇੱਕ ਖੜੀ ਬੱਸ ਦੇ ਵਿੱਚ ਗੈਂਗ ਰੇਪ ਕੀਤਾ ਜਾਂਦਾ ਹੈ। ਇੱਕ ਸਕੂਲ ਦੇ ਵਿੱਚ ਪੜ੍ਹਦੀਆਂ ਦੋ ਬਹੁਤ ਹੀ ਛੋਟੀਆਂ ਬੱਚੀਆਂ, ਜਿਨ੍ਹਾਂ ਦੀ ਉਮਰ ਤਿੰਨ ਸਾਲ ਤੇ ਚਾਰ ਸਾਲ ਸੀ, ਉਹਨਾਂ ਨੂੰ ਸੈਕਸ਼ੂਅਲੀ ਅਸੌਲਟ ਕੀਤਾ ਜਾਂਦਾ ਹੈ। ਬਾਈ ਅਗਸਤ ਇੱਕ ਚੌਦਾਂ ਸਾਲ ਦੀ ਬੱਚੀ ਦਾ ਅਸਾਮ ਦੇ ਵਿੱਚ ਗੈਂਗ ਰੇਪ ਕੀਤਾ ਜਾਂਦਾ ਹੈ। ਉਸੇ ਦਿਨ ਹੀ ਬਾਈ ਅਗਸਤ ਨੂੰ ਇੱਕ ਤੇਰਾਂ ਸਾਲ ਦੀ ਬੱਚੀ ਦਾ ਮੁੰਬਈ ਦੇ ਵਿੱਚ ਰੇਪ ਹੋ ਜਾਂਦਾ ਹੈ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇੱਦਾਂ ਦੇ ਘਟੀਆ ਲੋਕ ਜਿਉਂਦੇ ਰਹਿ ਜਾਣ ਤਾਂ ਸਾਡਾ ਦੇਸ਼, ਸਾਡਾ ਪ੍ਰਸ਼ਾਸਨ, ਸਾਡੀ ਸਰਕਾਰ, ਸਾਡਾ ਕਾਨੂੰਨ ਸਾਰੇ ਫੇਲ ਹੀ ਹੋ ਜਾਣ, ਤਾਂ ਫਿਰ ਮਾਪਿਆਂ ਕੋਲੇ ਆਪਣੇ ਬੱਚਿਆਂ ਨੂੰ ਸਿਖਾਉਣ ਤੋਂ ਇਲਾਵਾ ਹੋਰ ਚਾਰਾ ਹੀ ਕੀ ਬਚਦਾ ਹੈ? ਨੌ ਅਗਸਤ ਦੋ ਹਜ਼ਾਰ ਚੌਵੀ ਨੂੰ ਇੱਕ ਇੱਦਾਂ ਦੀ ਘਟਨਾ ਹੁੰਦੀ ਹੈ ਜਿਹੜੀ ਅੱਜ ਤੋਂ ਬਾਰਾਂ ਸਾਲ ਪਹਿਲਾਂ ਨਿਰਭਿਆ ਕੇਸ ਦੀ ਯਾਦ ਦਿਵਾ ਦਿੰਦੀ ਹੈ, ਜਿਹਨੂੰ ਦੇਖਦੇ ਦੇਸ਼ ਦੀ ਹਰ ਇੱਕ ਅੱਖ ਦੇ ਵਿੱਚ ਹੰਝੂ ਸੀ। ਇੱਕ ਇੱਦਾਂ ਦਾ ਹਾਦਸਾ, ਖੈਰ ਹਾਦਸਾ ਤਾਂ ਨਹੀਂ ਕਹੂੰਗਾ, ਇੱਕ ਇੱਦਾਂ ਦੀ ਅਣਹੋਣੀ ਜਿਹਨੂੰ ਸਾਹਮਣੇ ਦੇਖ ਕੇ ਇੱਕ ਜਿਉਂਦੀ ਜਾਗਦੀ ਆਤਮਾ ਸ਼ਾਇਦ ਮੌਤ ਦੀਆਂ ਦੁਆਵਾਂ ਹੀ ਮੰਗਦੀ ਹੋਏਗੀ। ਕੋਲਕਾਤਾ ਦੇ rg kar hospital ਦੇ ਵਿੱਚ ਇੱਕ ਇਕੱਤੀ ਸਾਲ ਦੇ ਟ੍ਰੇਨੀ ਡਾਕਟਰ ਦੇ ਨਾਲ ਗੈਂਗ ਰੇਪ ਹੋ ਜਾਂਦਾ ਹੈ ਤੇ ਇਸ ਘਟਨਾ ਤੋਂ ਬਾਅਦ ਬਹੁਤ ਸਾਰੇ ਲੋਕ ਮੂੰਹ ਤੇ ਨੋਟਾਂ ਵਾਲੇ ਮਾਸਕ ਬੰਨ੍ਹ ਕੇ ਘਰਾਂ 'ਚ ਬੈਠ ਜਾਂਦੇ ਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਉਦੋਂ ਤੱਕ ਜਦੋਂ ਦੋ ਦਿਨ ਬਾਅਦ ਉਸ ਬੱਚੀ ਦੇ ਮਾਪਿਓ ਇਸ ਘਟਨਾ ਨੂੰ ਖਬਰਾਂ 'ਚ ਨਹੀਂ ਲੈ ਆਏ।
Rape and the murder of a thirty-one-year-old trainee doctor.
चश्मे को कूटा गया जिसके वजह से आंखों से खून निकल गया।
ਅੱਜ ਤੋਂ ਪਹਿਲਾਂ ਜਦੋਂ ਕਿਸੇ ਮਾਪਿਓ ਨੂੰ ਪੁੱਛਿਆ ਜਾਂਦਾ ਸੀ ਨਾ ਵੀ ਬੱਚੇ ਨੂੰ ਕੀ ਬਣਾਉਣਾ, ਤਾਂ ਹਊਆ ਬਣਿਆ ਹੋਇਆ ਸੀ ਵੀ ਕਹਿੰਦੇ ਸੀ ਜਾਂ ਤਾਂ ਡਾਕਟਰ ਜਾਂ ਫਿਰ ਇੰਜੀਨੀਅਰ, ਕਿਉਂਕਿ ਸਭ ਤੋਂ ਸੇਫ ਪ੍ਰੋਫੈਸ਼ਨ ਮੰਨੇ ਜਾਂਦੇ ਸੀ। ਪਰ ਸ਼ਾਇਦ ਅੱਜ ਤੋਂ ਬਾਅਦ ਨਹੀਂ। ਕੋਲਕਾਤਾ ਦੇ rg kar hospital ਦੇ ਵਿੱਚ ਇੱਕ ਇਕੱਤੀ ਸਾਲਾਂ ਦੇ ਟ੍ਰੇਨੀ ਡਾਕਟਰ ਦੇ ਨਾਲ ਬੁਰੇ ਤਰੀਕੇ ਨਾਲ ਗੈਂਗ ਰੇਪ ਕਰਕੇ ਉਹਦਾ ਕਤਲ ਕਰ ਦਿੱਤਾ ਜਾਂਦਾ ਹੈ। ਹੁਣ ਉਸ ਕਾਲਜ ਦੇ ਪ੍ਰਿੰਸੀਪਲ ਨੇ ਇਸ ਖਬਰ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪੁਲਿਸ ਨੇ ਸਬੂਤ ਮਿਟਾਉਣ ਦਾ ਪੂਰਾ ਟਾਈਮ ਦਿੱਤਾ ਤੇ ਰਹਿੰਦੀ ਖੁੰਦੀ ਕਸਰ ਸਟੇਟ ਦੇ ਮੁੱਖ ਮੰਤਰੀ mamata banerjee ਨੇ ਪੂਰੀ ਕਰਤੀ। ਮੁੱਖ ਮੰਤਰੀ ਇਸ ਕੇਸ ਦੇ ਮੇਨ ਮਾਸਟਰਮਾਈਂਡ ਨੂੰ ਬਚਾਉਣ ਦੇ ਵਿੱਚ ਲੱਗੀ ਹੋਈ ਸੀ। ਐਦਾਂ ਲੱਗਦਾ ਹੈ ਵੀ ਅੱਜ ਕੱਲ੍ਹ ਜਿਹੜੀਆਂ ਸਰਕਾਰਾਂ ਨਾ, ਇਹ ਇਹਨਾਂ ਘਟੀਆ ਲੋਕਾਂ ਦੇ ਸਿਰ ਤੇ ਚੱਲ ਰਹੀਆਂ ਨੇ। ਇਸ ਘਟਨਾ ਤੋਂ ਬਾਅਦ ਕਾਲਜ ਦਾ ਜਿਹੜਾ ਪ੍ਰਿੰਸੀਪਲ ਹੈ sandip ghosh, ਉਹਨੇ ਇਸ ਘਟਨਾ ਨੂੰ ਸੁਸਾਈਡ ਦਿਖਾਉਣ ਦੀ ਕੋਸ਼ਿਸ਼ ਕੀਤੀ। ਬੱਚੀ ਦੇ ਮਾਂ-ਬਾਪ ਨੂੰ ਇਹ ਦੱਸਿਆ ਗਿਆ ਕਿ ਤੁਹਾਡੀ ਬੇਟੀ ਨੇ ਸੁਸਾਈਡ ਕਰ ਲਿਆ। ਮਾਂ-ਬਾਪ ਦੇ ਹਸਪੀਟਲ ਪਹੁੰਚਣ ਤੋਂ ਬਾਅਦ ਵੀ ਉਹਨਾਂ ਨੂੰ ਤਿੰਨ ਤੋਂ ਚਾਰ ਘੰਟੇ ਤੱਕ ਉਸ ਬੱਚੇ ਨੂੰ ਦੇਖਣ ਤੱਕ ਨਹੀਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਸਿਰਫ ਫਾਦਰ ਨੂੰ ਅੰਦਰ ਬੁਲਾਇਆ ਗਿਆ ਤੇ ਇਹ ਕਿਹਾ ਗਿਆ ਕਿ ਤੁਸੀਂ ਫੋਟੋ ਖਿੱਚ ਕੇ ਲਿਜਾ ਸਕਦੇ ਹੋ, ਪੂਰੀ ਫੈਮਿਲੀ ਅੰਦਰ ਨਹੀਂ ਆ ਸਕਦੀ।
उसके बाद तो वो लोग बोल ही दिया जो आपका लड़की सुसाइड कर दिया।
उनको तीन घंटा खड़ा रखा और ये हाथ जोड़ती रही, माँ बाप हाथ जोड़ते रहे, हमें एक बार दिखाओ।
ਜਿਸ ਤੋਂ ਬਾਅਦ ਡੈੱਡ ਬੋਡੀ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਤੇ ਬੜੀ ਜਲਦੀ ਜਲਦੀ ਇਦਾਂ ਲੱਗਦਾ ਵੀ ਜਿਵੇਂ ਜ਼ਬਰਦਸਤੀ ਮਾਪਿਆਂ ਤੋਂ ਅੰਤਮ ਸੰਸਕਾਰ ਕਰਵਾਇਆ ਗਿਆ ਹੋਵੇ ਡੈੱਡ ਬੋਡੀ ਦਾ। ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਵੀ ਅੰਤਮ ਸੰਸਕਾਰ ਹੋ ਚੁੱਕਿਆ ਹੈ, ਐਡੀ ਵੱਡੀ ਘਟਨਾ ਦਾ ਹਜੇ ਤੱਕ ਇਹਦੀ ਐਫ ਆਈ ਆਰ ਨਹੀਂ ਹੋਈ। ਉਹ ਘਟਨਾ ਜਿਹੜੀ ਸਵੇਰ ਦੇ ਤਿੰਨ ਤੋਂ ਪੰਜ ਵਜੇ ਦੇ ਵਿੱਚ ਹੋਈ, ਉਸ ਘਟਨਾ ਦੀ ਐਫ ਆਈ ਆਰ ਉਸ ਘਟਨਾ ਦੇ ਪੰਦਰਾਂ ਤੋਂ ਸਤਾਰਾਂ ਘੰਟੇ ਬਾਅਦ ਰਾਤ ਨੂੰ ਸਾਢੇ ਗਿਆਰਾਂ ਵਜੇ ਕੀਤੀ ਜਾਂਦੀ ਹੈ। ਤੇ ਕੋਈ ਪਹਿਲੀ ਘਟਨਾ ਨਹੀਂ ਸੀ ਜਿਹਦੇ ਵਿੱਚ ਇਹ ਡਾਕਟਰ ਪ੍ਰਿੰਸੀਪਲ ਕਾਲਜ ਦਾ ਫਸਿਆ ਹੋਵੇ। ਇਸ ਤੋਂ ਪਹਿਲਾਂ ਵੀ ਇਹਦੇ ਤੇ ਬਹੁਤ ਸਾਰੇ ਕੰਟਰੋਵਰਸ਼ੀਅਲ ਕੇਸ ਚੱਲ ਰਹੇ ਹੈ। ਇਹਦੇ ਆਸ-ਪਾਸ ਕੰਮ ਕਰਨ ਵਾਲੇ ਹੀ ਇਹਦੇ ਤੋਂ ਖੁਸ਼ ਨਹੀਂ ਹੈ। ਇੱਥੋਂ ਤੱਕ ਕਿ ਇਹਦੇ ਗੁਆਂਢੀ ਨੇ ਇਹ ਵੀ ਦੱਸਿਆ ਵੀ ਇਹਦੀ ਜਿਹੜੀ ਵਾਈਫ ਸੀ, ਡਿਲੀਵਰੀ ਦੇ ਬਾਰਾਂ ਦਿਨਾਂ ਬਾਅਦ ਹੀ ਇਹਨੇ ਉਹਨੂੰ ਡੋਮੈਸਟਿਕ ਵਾਇਲੈਂਸ ਦਾ ਸ਼ਿਕਾਰ ਬਣਾ ਲਿਆ ਸੀ, ਮਤਲਬ ਕਿ ਕੁੱਟਣਾ ਮਾਰਨਾ ਸ਼ੁਰੂ ਕਰਤਾ ਸੀ।
और प्रेग्नेंट होने के हाँ, उस, उसका बीवी बच्चा था, उसको लाठी मार के, हाँ, उसका सिलाई फाड़ दिया।
ਤੇ ਇਹਨਾਂ ਚੀਜ਼ਾਂ ਦੇ ਚੱਲਦੇ ਹੋਏ ਟਵਿੱਟਰ ਤੇ ਇੱਕ ਆਡੀਓ ਕਾਲ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਸ਼ਾਇਦ ਉਸੇ ਕਾਲਜ ਦੀਆਂ ਸਟੂਡੈਂਟ ਜਾਂ ਟ੍ਰੇਨੀ ਡਾਕਟਰਸ ਆਪਸ ਦੇ ਵਿੱਚ ਗੱਲ ਕਰ ਰਹੀਆਂ ਹੁੰਦੀਆਂ ਨੇ ਇਸ ਕਾਲਜ ਬਾਰੇ ਕਿ ਕਿਸ ਤਰੀਕੇ ਨਾਲ ਇਦਾਂ ਦੇ ਪ੍ਰਿੰਸੀਪਲ ਤੇ ਟੀਚਰਾਂ ਨੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰਕੇ ਪੈਸੇ ਕਮਾਉਣ ਦਾ ਇੱਕ ਧੰਦਾ ਹੀ ਬਣਾ ਲਿਆ ਹੈ, ਕਿ ਕਿਵੇਂ ਬੱਚਿਆਂ ਨੂੰ ਡਰਾਇਆ ਜਾਂਦਾ ਹੈ ਵੀ ਜੇਕਰ ਤੁਹਾਡੀ ਅਟੈਂਡੈਂਸ ਪੂਰੀ ਨਾ ਹੋਈ ਤਾਂ ਤੁਹਾਡੀ ਜਿਹੜੀ ਥੀਸਿਸ ਆ ਉਹ ਪਬਲਿਸ਼ ਨਹੀਂ ਹੋਏਗੀ, ਤੁਹਾਨੂੰ ਐਗਜ਼ਾਮ ਦੇ ਵਿੱਚ ਨਹੀਂ ਬੈਠਣ ਦਿੱਤਾ ਜਾਏਗਾ। ਤੇ ਉਸ ਆਡੀਓ ਦੇ ਵਿੱਚ ਇਹ ਵੀ ਕਿਹਾ ਜਾਂਦਾ ਹੈ ਵੀ ਇਹ ਜਿਹੜਾ ਪ੍ਰਿੰਸੀਪਲ ਹੈ ਡਾਕਟਰ sandip ghosh, ਇਹ ਇਲੀਗਲੀ ਡਰੱਗ ਸਮਗਲਿੰਗ ਵੀ ਕਰਦਾ ਹੈ, ਜਿਹਦੇ ਵਿੱਚ ਇਹਨੂੰ ਕਰੋੜਾਂ ਦਾ ਬੈਨੀਫਿਟ ਹੁੰਦਾ ਹੈ।
যেসব স্টুডেন্টরা, ইন্টার্নরা, পিজিটিরা যারা ভালো করে ক্লাস করে না বা থিসিস তারা জমা দেবে, পিজি পিজিতে তো থিসিস জমা দিতে হয়, তো যারা M B B S final year final pass করবে না, সাপ্লি পাইয়ে দেবে।
ਹਜੇ ਸਿਰਫ ਇੰਨੀਆਂ ਕੁ ਚੀਜ਼ਾਂ ਹੀ ਚੱਲ ਰਹੀਆਂ ਸੀ ਕਿ ਇੰਡੀਆ ਟੁਡੇ ਤੇ ਆਰਜੀ ਕਾਲਜ ਦੇ ਡਿਪਟੀ ਸੁਪਰਡੈਂਟ ਦੀ ਇੰਟਰਵਿਊ ਆਉਂਦੀ ਹੈ, ਜਿਨ੍ਹਾਂ ਦਾ ਨਾਮ ਹੈ ਅਖਤਰ ਅਲੀ। ਉਹਨਾਂ ਨੇ ਦੱਸਿਆ ਕਿ ਡਰੱਗ ਸਮਗਲਿੰਗ ਦੇ ਨਾਲ-ਨਾਲ ਇਹ ਬੰਦਾ ਬਾਡੀ ਸਮਗਲਿੰਗ ਦਾ ਕੰਮ ਵੀ ਕਰਦਾ ਰਿਹਾ ਹੈ। ਮਤਲਬ ਇਦਾਂ ਦੀਆਂ ਡੈੱਡ ਬਾਡੀਜ਼ ਜਿਨ੍ਹਾਂ ਦਾ ਕੋਈ ਵਾਰਿਸ ਨਹੀਂ ਹੁੰਦਾ, ਈਵਨ ਕਿ ਇਦਾਂ ਦੀਆਂ ਡੈੱਡ ਬਾਡੀਜ਼ ਵੀ ਜਿਨ੍ਹਾਂ ਦੇ ਵਾਰਿਸ ਹੁੰਦੇ ਵੀ ਹੈ, ਉਹਨਾਂ ਨੂੰ ਵੀ ਐਕਸਪੈਰੀਮੈਂਟਲੀ ਅੱਗੇ ਸਮਗਲ ਕਰ ਦਿੱਤਾ ਜਾਂਦਾ ਹੈ, ਮਤਲਬ ਕਿ ਵੇਚ ਦਿੱਤਾ ਜਾਂਦਾ ਹੈ।
और जैसे डेड बॉडी को वर्कशॉप के लिए दे देना, किसी अनक्लेम्ड डेड बॉडी को प्राइवेट मेडिकल कॉलेज के साथ में एक उनका रैकेट था जो किस कॉलेज के साथ में था ये नहीं पता है।
ਇਹ ਇੰਨਾ ਕੁ ਘਟੀਆ ਇਨਸਾਨ ਹੈ ਕਿ ਇਹ ਬਾਇਓਮੈਡੀਕਲ ਵੇਸਟ ਦੀ ਵੀ ਟ੍ਰੈਫਿਕਿੰਗ ਕਰਦਾ ਹੈ। ਹੁਣ ਮੈਂ ਤੁਹਾਨੂੰ ਇੱਥੇ ਬਾਇਓਮੈਡੀਕਲ ਵੇਸਟ ਦੱਸ ਦਿੰਦਾ, ਜਿਸ ਤੋਂ ਬਾਅਦ ਸ਼ਾਇਦ ਤੁਹਾਨੂੰ ਵੀ ਡਰ ਲੱਗਣਾ ਸ਼ੁਰੂ ਹੋ ਜਾਏਗਾ। ਇੱਦਾਂ ਦੇ ਗਲਵਸ, ਇੱਦਾਂ ਦੀਆਂ ਸਰਿੰਜਾਂ, ਇੱਦਾਂ ਦੀਆਂ ਨੀਡਲਸ ਯਾਨੀ ਕਿ ਸੂਈਆਂ ਜਿਹੜੀਆਂ ਆਲਰੇਡੀ ਕਿਸੇ ਪੇਸ਼ੈਂਟਸ ਤੇ ਯੂਜ਼ ਹੋ ਚੁੱਕੀਆਂ, ਉਹਨਾਂ ਨੂੰ ਵੀ ਦੁਬਾਰਾ ਰੀਸਾਈਕਲ ਕਰਕੇ ਵੇਚਿਆ ਜਾਂਦਾ ਹੈ। ਮਤਲਬ ਕਿ ਉਹ ਦੁਬਾਰਾ ਯੂਜ਼ ਹੋ ਰਹੀਆਂ ਨੇ, ਕਿਤੇ ਨਾ ਕਿਤੇ ਸ਼ਾਇਦ ਸਾਡੇ ਹਸਪਤਾਲਾਂ 'ਚ ਯੂਜ਼ ਹੋ ਰਹੀਆਂ ਹੋਣਗੀਆਂ। ਤੇ ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਜਦੋਂ ਬਾਹਰ ਪ੍ਰੋਟੈਸਟ ਚੱਲ ਰਹੇ ਹੁੰਦੇ, ਅੰਦੋਲਨ ਚੱਲ ਰਿਹਾ ਹੁੰਦਾ ਹੈ, ਤਾਂ ਇਹ ਡਾਕਟਰ ਬਾਹਰ ਆ ਕੇ ਕਹਿੰਦਾ ਜੀ ਮੇਰੇ ਖਿਲਾਫ ਸਾਜ਼ਿਸ਼ ਹੋ ਰਹੀ ਹੈ, ਮੈਂ ਰਿਜ਼ਾਈਨ ਦਿੰਦਾ। ਅਸਤੀਫਾ ਦੇਣ ਦੇ ਕੁਝ ਘੰਟਿਆਂ ਬਾਅਦ ਹੀ ਇਹਨੂੰ ਇੱਕ ਨਵੇਂ ਕਾਲਜ ਦੇ ਵਿੱਚ ਭਰਤੀ ਕਰ ਲਿਆ ਜਾਂਦਾ, ਅਪੁਆਇੰਟ ਕਰ ਦਿੱਤਾ ਜਾਂਦਾ ਹੈ।
इसका कारण है मेरा बदनामी हो रहा है, मेरा बदनामी हो रहा है सोशल मीडिया में। एक पेरेंट्स होने का नाते मैं रेजिग्नेशन देना सोचता हूँ, इसलिए मैं रेजिग्नेशन दे रहा हूँ।
ਮਤਲਬ ਕਿ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਵੀ ਸ਼ਾਇਦ mamata banerjee ਦੀ ਸਰਕਾਰ ਚੱਲ ਹੀ ਇਹਦੇ ਸਿਰ ਤੇ ਰਹੀ ਹੈ। ਤੇ ਜਿਹੜੀ ਕਾਲ ਵਾਇਰਲ ਹੋਈ ਹੈ ਨਾ, ਉਹਦੇ ਵਿੱਚ ਵੀ ਇਹੀ ਕਿਹਾ ਗਿਆ ਵੀ ਇਹ ਟੀਐਮਸੀ ਪਾਰਟੀ ਦਾ ਬਹੁਤ ਕਰੀਬੀ ਰਿਹਾ ਹੈ।
পার্টির মানে একদম খোদ মানে ওপর লেভেলের একদম আসল জায়গাটার কাছে।
এবার উনি এই যে নেক্সাসটা চালাতেন, তাতে রীতিমতো কোন ইন্টার্নকে উনি পাশ করাবেন, কোন পিজিটিকে উনি থিসিস কমপ্লিট করাবেন, সেগুলো সব ভয় দেখিয়ে টাকা নিতেন। আর তার হয়ে কাজ করতো ওই ইন্টার্ন হাউস স্টাফের একটা পুরো বড় নেক্সাস।
ਹੁਣ ਸੋਚਣ ਵਾਲੀ ਗੱਲ ਹੈ ਵੀ ਜੇ ਇਸ ਬੰਦੇ ਦੇ ਖਿਲਾਫ ਇੰਨਾ ਕੁਝ ਹੈ ਤਾਂ ਫਿਰ sanjay roy ਕੌਣ ਹੈ ਜਿਹਨੂੰ ਪੁਲਿਸ ਫੜੀ ਫਿਰਦੀ ਹੈ? ਤੇ ਜੇ ਮੈਂ ਸੱਚ ਦੱਸਾਂ ਤਾਂ ਉਹ ਹੈ ਮੇਨ ਰੇਪਿਸਟ। sanjay roy ਦੇ ਬੈਕਗ੍ਰਾਉਂਡ ਬਾਰੇ ਗੱਲ ਕਰਾਂ ਤਾਂ ਇਹਦੇ ਚਾਰ ਵਿਆਹ ਹੋ ਚੁੱਕੇ ਆ। ਪੁਰਾਣਿਆਂ ਨਾਲ ਤਲਾਕ ਹੋਇਆ ਜਾਂ ਨਹੀਂ ਹੋਇਆ ਕਿਸੇ ਨੂੰ ਨਹੀਂ ਪਤਾ। ਇਹਦੀ ਅੱਧੀ ਫੈਮਿਲੀ ਇਹਦੇ ਤੋਂ ਇਦਾਂ ਕੁ ਬਿਖਰੀ ਹੋਈ ਹੈ ਕਿ ਅੱਜ ਉਹ ਇਹਦੇ ਨਾਲ ਰਿਸ਼ਤਾ ਜੋੜਨ ਤੋਂ ਵੀ ਡਰਦੇ ਆ। ਪੁਲਿਸ ਦੇ ਨਾਲ ਐਜ਼ ਅ ਵਲੰਟੀਅਰ ਤੌਰ ਤੇ ਕੰਮ ਕਰਦਾ ਸੀ, ਮਤਲਬ ਲਿੰਕ ਬਣਨੇ ਤਾਂ ਲਾਜ਼ਮੀ ਹੈ ਤੇ ਇਦਾਂ ਦੇ ਕ੍ਰਾਈਮ ਕਰਨ ਦਾ ਹੌਸਲਾ ਹੋਣਾ ਵੀ ਲਾਜ਼ਮੀ ਹੈ। ਪੁਲਿਸ ਆਊਟਪੋਸਟ ਦੀ ਡਿਊਟੀ ਦੇ ਦੌਰਾਨ ਉਹਦੇ ਕੋਲੇ ਕਾਲਜ ਦਾ ਪੂਰਾ ਐਕਸੈਸ ਸੀ। ਹੁਣ ਬੈਕਗ੍ਰਾਉਂਡ ਨੂੰ ਦੇਖ ਕੇ ਵੈਸੇ ਤਾਂ ਤੁਸੀਂ ਅੰਦਾਜ਼ਾ ਲਗਾ ਹੀ ਲਿਆ ਹੋਣਾ, ਬਟ ਮੈਂ ਹੋਰ ਦੱਸ ਦਿੰਨਾ ਕਿ ਇਹ ਜਿਹੜਾ sanjay roy ਸੀ ਇਹ ਨਸ਼ਿਆਂ ਦਾ ਆਦੀ ਸੀ ਤੇ ਇਹ ਪ੍ਰੋਸਟੀਟਿਊਸ਼ਨ ਦਾ ਵੀ ਆਦੀ ਸੀ। ਇਹ ਜਦੋਂ ਦਾ ਪੰਜਾਬ 'ਚ ਨਸ਼ਿਆਂ ਦਾ ਦੌਰ ਆਇਆ ਨਾ, ਅੱਜ ਵੀ ਪੰਜਾਬ ਦੇ ਕਈ ਪਿੰਡਾਂ 'ਚ ਸ਼ਾਮ ਨੂੰ ਸੱਤ ਵਜੇ ਤੋਂ ਬਾਹਰ ਨਹੀਂ ਜਾਂਦੇ ਲੋਕ। ਕਿਹਾ ਜਾਂਦਾ ਵੀ ਤੁਹਾਡੇ ਨਾਲ ਲੁੱਟਪਾਟ ਹੋ ਸਕਦੀ ਆ। ਇਹ ਜਿਹੜੇ ਨਸ਼ਿਆਂ ਦੇ ਆਦੀ ਜਾਂ ਕੁਝ ਘਟੀਆ ਚੀਜ਼ਾਂ ਦੇ ਆਦੀ ਕੁਝ ਲੋਕ ਹੁੰਦੇ ਆ ਨਾ, ਇਹ ਚਾਰ ਪੈਸਿਆਂ ਦੀ ਖਾਤਰ ਕੁਝ ਵੀ ਕਰ ਸਕਦੇ ਆ, ਕਿਸੇ ਦੀ ਜਾਨ ਵੀ ਲੈ ਸਕਦੇ ਆ। ਹੁਣ ਇਹ ਸਾਰਾ ਕੁਝ ਚੱਲਦੇ ਹੋਏ ਇਹਦੇ ਵਿੱਚ ਪੋਲਿਟਿਕਸ ਨਾ ਆਵੇ, ਇਦਾਂ ਹੋ ਨਹੀਂ ਸਕਦਾ, ਕਿਉਂਕਿ ਸਾਡੇ ਦੇਸ਼ 'ਚ ਜਦੋਂ ਵੀ ਕੋਈ ਇਦਾਂ ਦੀ ਘਟਨਾ ਹੁੰਦੀ ਹੈ ਨਾ, ਅਕਸਰ ਹੀ ਪੋਲਿਟਿਕਸ ਇਨਵੋਲਵਡ ਹੁੰਦੀ ਹੈ। ਹੁਣ ਜਿੱਦਾਂ ਦੇ ਪਿਛਲੇ ਕੁਝ ਸਾਲਾਂ ਤੋਂ ਬੀਜੇਪੀ ਦੇ ਨੈਰੇਟਿਵਸ ਰਹੇ ਹੈ, ਜ਼ਾਹਿਰ ਜਿਹੀ ਗੱਲ ਹੈ ਵੀ ਜਿਹੜੀ ਸੂਬੇ ਦੀ ਸਰਕਾਰ ਹੋਏਗੀ ਉਹਨੂੰ ਆਲਰੇਡੀ ਪਤਾ ਸੀ ਵੀ ਕੁਝ ਨਾ ਕੁਝ ਇਦਾਂ ਦਾ ਕਰੇਗੀ ਸੈਂਟਰਲ ਸਰਕਾਰ। ਤੇ ਇਸ ਚੀਜ਼ ਦੇ ਚੱਲਦੇ ਹੋਏ mamata banerjee ਨੇ ਆਪਣੇ ਫੇਲੀਅਰ ਲੁਕਾਉਣ ਦੀ ਖਾਤਰ ਬੜਾ ਕੁਝ ਕੀਤਾ, ਬੜੇ ਪਖੰਡ ਕੀਤੇ, ਬੜੀਆਂ ਰੈਲੀਆਂ ਕੱਢੀਆਂ, ਪਰ ਇਹਨਾਂ ਸਾਰੀਆਂ ਚੀਜ਼ਾਂ 'ਚ ਉਲਝ ਕੇ ਰਹਿ ਜਾਂਦੇ ਆਮ ਲੋਕ। ਹੁਣ ਤੁਸੀਂ ਇੱਕ ਚੀਜ਼ ਦੇਖੋ ਵੀ ਵਿੱਚ ਇੱਕ ਰਿਪੋਰਟ ਆਈ ਵੀ ਜਿੱਥੇ ਪ੍ਰੋਟੈਸਟ ਚੱਲ ਰਿਹਾ ਸੀ ਉੱਥੇ ਕੁਝ ਗੁੰਡਾਗਰਦੀ ਹੁੰਦੀ ਆ, ਕੁਝ ਲੋਕ ਆਉਂਦੇ ਆ ਟਰੱਕ ਭਰ ਕੇ, ਉਹਨਾਂ ਦੀਆਂ ਬੜੀਆਂ ਟਵੀਟਸ, ਬੜੀਆਂ ਖਬਰਾਂ ਵਾਇਰਲ ਹੁੰਦੀਆਂ ਨੇ। ਉਹ ਲੋਕ ਆ ਕੇ ਭੰਨ ਤੋੜ ਕਰਨਾ ਸ਼ੁਰੂ ਕਰ ਦਿੰਦੇ ਆ, ਡਾਕਟਰਾਂ ਨੂੰ ਜਿਹੜੇ ਪ੍ਰੋਟੈਸਟ ਤੇ ਬੈਠੇ ਹੋਏ ਸੀ ਟ੍ਰੇਨੀ ਡਾਕਟਰ, ਉਹਨਾਂ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਹਸਪੀਟਲ ਦੇ ਅੰਦਰ ਜਿੱਥੇ ਸਬੂਤ ਹੁੰਦੇ ਆ ਉਹਨਾਂ ਦੀ ਭੰਨ ਤੋੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਖਬਰਾਂ ਦੇ ਵਿੱਚ ਇਹ ਕਿਹਾ ਜਾਂਦਾ ਵੀ ਉਹ mamata banerjee ਦੀ ਸਰਕਾਰ ਦੇ ਬੰਦੇ ਸੀ, ਜਿਹਦੇ ਵਿੱਚ ਉਹਨਾਂ ਦੀ ਸਰਕਾਰ ਦੇ ਕੁਝ ਐਕਟਿਵਿਸਟ, ਕੁਝ ਸਟੂਡੈਂਟ, ਇੱਥੋਂ ਤੱਕ ਕਿ ਕਈ ਡਿਲੀਵਰੀ ਬੁਆਏ ਵੀ ਸ਼ਾਮਲ ਸੀ। ਪਰ ਇੱਥੇ ਸੋਚਣ ਵਾਲੀ ਗੱਲ ਇਹ ਹੈ ਵੀ ਜਦੋਂ ਉਹਨਾਂ ਨੂੰ ਪਤਾ ਸੀ ਵੀ ਸਾਡੀ ਵੀਡੀਓ ਬਣ ਰਹੀ ਹੈ, ਫਿਰ ਵੀ ਉਹ ਆਪਣੀ ਸਰਕਾਰ ਦੇ ਨਾਅਰੇ ਕਿਉਂ ਲਾਉਣਗੇ? ਐਦਾਂ ਦੀਆਂ ਪੋਲੀਟੀਕਲ ਗੇਮਾਂ ਖੇਡ ਕੇ ਹੀ ਸਾਡੇ ਵਰਗੇ ਆਮ ਲੋਕਾਂ ਨੂੰ ਉਲਝਾਇਆ ਜਾਂਦਾ ਹੈ ਤਾਂ ਕਿ ਅਸੀਂ ਅਸਲ ਮੁੱਦੇ ਤੋਂ ਭਟਕ ਸਕੀਏ। ਅੱਜ ਲੋਕੀ mamata banerjee ਤੋਂ ਅਸਤੀਫਾ ਮੰਗ ਰਹੇ ਆ, ਆ sanjay roy ਦੀ ਫਾਂਸੀ ਮੰਗ ਰਹੇ ਆ, ਪਰ ਇਹੀ ਅਸੀਂ ਸਾਰਾ ਕੁਝ ਮੰਗ ਕਿਹਦੇ ਲਈ ਰਹੇ ਆ? ਕਿ ਅਸੀਂ ਵਾਕਈ ਰੇਪ ਦਾ ਇਨਸਾਫ ਮੰਗ ਰਹੇ ਆ? ਦੋ ਹਜ਼ਾਰ ਬਾਰਾਂ ਦੇ ਵਿੱਚ ਦਿੱਲੀ ਗੈਂਗ ਰੇਪ ਨਿਰਭਿਆ ਦੇ ਲਈ ਅਸੀਂ ਇਨਸਾਫ ਮੰਗ ਰਹੇ ਸੀ, ਰੇਪ ਦੇ ਲਈ ਨਹੀਂ। ਦੋ ਹਜ਼ਾਰ ਉੱਨੀ ਦੇ ਵਿੱਚ ਹੈਦਰਾਬਾਦ ਗੈਂਗ ਰੇਪ ਕੇਸ ਦੇ ਵਿੱਚ ਅਸੀਂ ਪ੍ਰਿਯੰਕਾ ਲਈ ਇਨਸਾਫ ਮੰਗ ਰਹੇ ਸੀ, ਰੇਪ ਦੇ ਲਈ ਨਹੀਂ। ਦੋ ਹਜ਼ਾਰ ਵੀਹ ਦੇ ਹਾਥਰਸ ਕੇਸ ਦੇ ਵਿੱਚ ਅਸੀਂ ਆਸ਼ਾ ਦੇ ਲਈ ਇਨਸਾਫ ਮੰਗ ਰਹੇ ਸੀ, ਰੇਪ ਦੇ ਲਈ ਨਹੀਂ। ਰੇਪ ਦੇ ਲਈ ਤਾਂ ਅਸੀਂ ਕੁਝ ਮੰਗਿਆ ਹੀ ਨਹੀਂ। ਸਾਡੇ ਹਾਲਾਤ ਆਹ ਇੰਸਟਾਗ੍ਰਾਮ ਦੀਆਂ ਰੀਲਾਂ ਨੇ ਇਦਾਂ ਦੇ ਕਰਤੇ ਕਿ ਚਾਰ ਦਿਨਾਂ ਬਾਅਦ ਅਸੀਂ ਸਾਰਾ ਕੁਝ ਭੁੱਲ ਜਾਂਦੇ ਹਾਂ। ਜੇ ਰੇਪ ਦੇ ਲਈ ਵਾਕਈ ਇਨਸਾਫ ਮੰਗ ਰਹੇ ਸੀ, ਖਬਰਾਂ ਕੱਢ ਕੇ ਦੇਖੋ ਵੀ ਇਸ ਕੇਸ ਤੋਂ ਬਾਅਦ ਹੋਰ ਕਿੰਨੇ ਰੇਪ ਹੋ ਚੁੱਕੇ ਆ।
ਤੇ ਫਿਰ ਇੱਕ ਚੌਂਕ ਤੇ ਹੀ ਲੋਕ ਕਿਉਂ ਬੈਠੇ ਆ ਬਾਈ? ਬਾਕੀ ਦੇਸ਼ ਖਾਲੀ ਕਿਵੇਂ ਪਿਆ? ਤੁਹਾਡੀ ਐਸ ਸੀ ਐਸ ਟੀ ਦੀ ਰਿਜ਼ਰਵੇਸ਼ਨ ਖਤਮ ਹੋ ਜੇ, ਭਾਰਤ ਬੰਦ ਦਾ ਸੱਦਾ ਦੇ ਦਿੰਦੇ ਹੋ। ਕਿ ਕਿਸੇ ਦੀ ਜਾਨ ਚਲੀ ਜਾਣਾ ਤੁਹਾਡੇ ਰਾਖਵੇਂ ਕੋਟੇ ਦੇ ਸਾਹਮਣੇ ਕੁਝ ਵੀ ਨਹੀਂ ਹੁੰਦਾ? ਤੇ ਇਸ ਤੋਂ ਬਾਅਦ ਸਾਡੇ ਹੀ ਚੁਣੇ ਹੋਏ ਆਹ ਘਟੀਆ ਤੇ ਅਨਪੜ੍ਹ ਪੋਲੀਟੀਸ਼ੀਅਨਸ ਕੋਈ ਕੱਪੜਿਆਂ ਤੇ ਕਮੈਂਟ ਕਰ ਦਿੰਦਾ ਤੇ ਕੋਈ ਰਾਤ ਨੂੰ ਬਾਹਰ ਘੁੰਮਣ ਤੇ ਕਮੈਂਟ ਕਰ ਦਿੰਦਾ, ਤੇ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇਹ ਬੜੇ ਆਜ਼ਾਦ ਘੁੰਮ ਰਹੇ ਆ, ਤੇ ਆਉਂਦੇ ਪੰਜ ਸਾਲਾਂ ਬਾਅਦ ਅਸੀਂ ਇਹਨਾਂ ਨੂੰ ਫੇਰ ਚੁਣ ਲੈਣਾ। ਅੱਜ ਵੀ ਜੇਕਰ ਉਹ sanjay roy ਨੂੰ ਫਾਂਸੀ ਹੋ ਜਾਂਦੀ ਹੈ ਤਾਂ ਇਹਦਾ ਅਸਲ ਮਾਸਟਰਮਾਈਂਡ, ਜੋ ਕਿ ਉਸ ਕਾਲਜ ਦਾ ਪ੍ਰਿੰਸੀਪਲ ਹੈ, ਉਹ ਤਾਂ ਬਾਹਰ ਹੀ ਘੁੰਮ ਰਿਹਾ ਹੈ, ਜੋ ਪੈਸੇ ਖਵਾ ਕੇ ਸ਼ਾਇਦ ਕੱਲ੍ਹ ਨੂੰ ਤੁਹਾਡੇ 'ਚ ਹੀ ਜ਼ਿੰਦਗੀ ਜੀ ਰਿਹਾ ਹੋਵੇਗਾ। ਤੇ ਅਸੀਂ ਮਹੀਨੇ ਬਾਅਦ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਦੇਖਾਂਗੇ, ਵਾਹ ਬਾਈ ਸਾਡਾ ਦੇਸ਼ ਕਿੰਨੀ ਤਰੱਕੀ ਕਰ ਰਿਹਾ ਹੈ। ਇੱਕ ਗੱਲ ਦੱਸਾਂ, ਤੁਸੀਂ ਜਿੰਨੀਆਂ ਮਰਜ਼ੀ ਸਰਕਾਰਾਂ ਬਦਲ ਲਓ, ਜਿੰਨੇ ਮਰਜ਼ੀ ਧਰਨੇ ਲਾ ਲਓ, ਦੋ ਹਜ਼ਾਰ ਪਿੱਛੇ ਵੋਟ ਪਾਉਣ ਵਾਲਿਆਂ ਦੇ ਹੱਥ ਇਸ ਤੋਂ ਵੱਧ ਕੇ ਹੋਰ ਕੁਝ ਨਹੀਂ ਆ ਸਕਦਾ। ਅੱਜ ਵੀ ਦੇਸ਼ ਦੇ ਵਿੱਚ ਇੱਕ ਦਿਨ ਦੇ ਵਿੱਚ ਪਚਾਸੀ ਤੋਂ ਨੱਬੇ ਹੋ ਰਹੇ ਹੈ, ਪਰ ਸਾਨੂੰ ਹਜੇ ਸਿਰਫ ਇੱਕੋ ਹੀ ਦਿਸ ਰਿਹਾ ਹੈ, ਤੇ ਅਗਲੇ ਪੰਜ ਚਾਰ ਸਾਲਾਂ ਬਾਅਦ ਸਾਨੂੰ ਇੱਕ ਅੱਧਾ ਹੋਰ ਦਿਸੇਗਾ, ਜਿਹਦੇ ਬਾਅਦ ਅਸੀਂ ਉੱਠਾਂਗੇ, ਮੋਮਬੱਤੀਆਂ ਜਗਾਵਾਂਗੇ ਤੇ ਫਿਰ ਸ਼ਾਂਤ ਹੋ ਜਾਵਾਂਗੇ। ਐਦਾਂ ਦੇਸ਼ ਨਹੀਂ ਬਦਲਦੇ। ਤੇ ਅੱਜ ਜੇਕਰ ਸੋਚਿਆ ਜਾਵੇ ਤਾਂ ਇੱਕ ਕਾਲਜ ਦਾ ਗੇਟ ਬੰਦ ਕਰਕੇ ਤਾਂ ਇਨਸਾਫ ਨਹੀਂ ਮਿਲਣਾ। ਬਾਕੀ ਤੁਸੀਂ ਆਪ ਸਿਆਣੇ ਹੋ। ਸ਼ੁਕਰੀਆ।